ਕਿਵੇਂ ਮੰਨਦੇ ਸੀ sidhu moosewala ਦੀ ਸੋਚ ਨੂੰ, ਉਹਦੀ ਕਲਮ ਨੂੰ ਕਿਸ ਤਰ੍ਹਾਂ ਦੇਖਦੇ ਸੀ?
ਅਸੀਂ ਸੋਚ ਨੂੰ ਉਹਦੀ ਬਹੁਤ ਚੰਗਾ ਸੋਚ ਨੂੰ ਮੰਨਦੇ ਹਾਂ। ਜਿਹੜੇ ਜਿਹੜੇ ਕੰਮ ਉਹ ਕਰ ਗਿਆ, ਇਹ ਦੁਨੀਆ ਤੇ ਕਿਸੇ ਕੋਲ ਨਹੀਂ ਹੋ ਸਕਦੇ।
ਬਾਪੂ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਸਿੱਧੂ ਨਿੱਕੇ ਪੈਰੀ ਵਾਪਸ ਪਰਤਿਆ?
ਬਹੁਤ ਖੁਸ਼ੀ, ਬਹੁਤ ਵਧੀਆ। ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਪਰਮਾਤਮਾ ਨੇ ਬਹੁਤ ਵਧੀਆ, ਮਤਲਬ ਮਾਂ ਪਿਓ ਵਾਸਤੇ ਹੁਣ ਬਹੁਤ ਜ਼ਿਆਦਾ।
ਥੋੜਾ ਥੋੜਾ ਮਣੰਗਾ ਵੀ ਮਿਲਦਾ ਹਨਾ।
ਇਹ ਸਿੱਧੂ, ਇਹਨੂੰ sidhu moosewala ਕਹਿੰਦੇ ਉੱਥੇ।
ਕਹਿ ਦਿੰਦੇ ਸਾਰੇ ਜਣੇ।
ਅੱਛਾ, sidhu moosewala ਕਹਿੰਦੇ ਆ।
ਹਾਂ।
ਵੀ ਉਵੇਂ ਬੰਨਣੀ, ਮੁੱਛਾਂ ਵੀ ਬਾਈ ਦੀਆਂ ਉਵੇਂ, ਗੱਲਾਂ 'ਚ ਟੋਏ ਵੀ ਉਵੇਂ ਪੈ ਰਹੇ ਨੇ।
ਇਹਦਾ ਨਾਂ ਹੀ ਉੱਥੇ sidhu moosewala ਪਿਆ।
ਤੇ New Zealand 'ਚ ਮੁੰਡੇ ਕਦੀ ਮਿਲ ਜਾਂਦੇ ਨਾ, ਉਹ ਖਿੱਚ ਖੁੱਚ ਲੈਂਦੇ ਹੁੰਦੇ ਕਦੀ ਕਦੀ।
ਅੱਛਾ, ਪਰਿਵਾਰ ਨੂੰ ਮਿਲੇ ਹੋ ਕਦੇ, ਮਾਤਾ ਪਿਤਾ ਦੇ ਨਾਲ ਮੁਲਾਕਾਤ ਹੋਈ?
ਨਾ, ਕਦੀ ਨਹੀਂ ਮਿਲੇ, ਅੱਜ ਮਿਲਣ ਆਏ ਪਰ ਸਬੱਬ ਨਹੀਂ ਬਣਿਆ ਹਲੇ।
ਅੱਜ ਹੀ ਮਿਲਣ ਆਏ।
ਸਿੱਧੂ ਬਾਈ ਨੂੰ ਕਦੋਂ ਤੋਂ ਫੋਲੋ ਕਰਦੇ ਸੀਗੇ, ਕਦੋਂ ਤੋਂ ਚੰਗਾ ਲੱਗਦਾ?
ਡੇ 1 ਤੋਂ ਹੀ ਅਸੀਂ, ਡੇ 1 ਤੋਂ, ਹਾਂ, ਡੇ 1 ਤੋਂ ਸੁਣਦਾ ਆ ਰਿਹਾ ਹਾਂ।
ਡੇ 1 ਤੋਂ ਹੀ।
ਵੀ ਉਹ ਜਿਹਾ ਹੀ ਬਣ ਕੇ ਆਵੇ ਤਾਂ ਬੜਾ ਸਵਾਦ ਆਊ।
ਸਵਾਦ ਆਊ।
ਹਾਂ, ਸਵਾਦ ਫੁੱਲ ਸਵਾਦ ਆਊ।
ਅੱਜ ਫੇਰ ਸਿੱਧੂ ਸਿੱਧੂ ਹੋਈ ਪਈ ਆ ਸੋਸ਼ਲ ਮੀਡੀਆ ਤੇ।
ਬਿਲਕੁਲ ਬਿਲਕੁਲ ਵੀਰੇ, ਸਿੱਧੂ ਆਲਵੇਜ ਹੋਊਗੀ, ਜਦ ਤੱਕ ਜਿਉਂਦੇ ਰਹਾਂਗੇ ਆਲਵੇਜ ਸਿੱਧੂ ਸਿੱਧੂ ਹੀ ਹੋਊ।
ਨਿੱਕੇ ਪੈਰੀ ਸਿੱਧੂਆ ਤੂੰ ਵਾਪਸ ਮੁੜਿਆ, ਜਸਵਿੰਦਰ ਬਰਾੜ ਨੇ ਗੀਤ ਗਾਇਆ ਤੇ ਲੱਖਾਂ ਲੋਕਾਂ ਨੇ ਅਰਦਾਸ ਕੀਤੀ ਤੇ ਉਸ ਅਰਦਾਸ ਨੂੰ ਬੂਰ ਪਿਆ। ਮਾਤਾ ਚਰਨ ਕੌਰ ਨੇ ਅੱਜ ਪੁੱਤ ਨੂੰ ਜਨਮ ਦਿੱਤਾ ਤੇ ਉਸ ਦੀ ਖੁਸ਼ੀ ਪੂਰੀ ਦੁਨੀਆ ਦੇ ਵਿੱਚ ਸਾਂਭੀ ਨਹੀਂ ਜਾ ਰਹੀ। sidhu moosewala ਨੂੰ ਚਾਹੁਣ ਵਾਲੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸਦੇ ਨੇ। ਤਾਂ ਅੱਜ sidhu moosewala ਦੇ ਪਿੰਡ ਮੂਸਾ ਪਹੁੰਚੇ ਆ, ਉਹ ਥਾਂ ਦੇ ਉੱਤੇ ਖੜੇ ਹੋਏ ਆ ਜਿਸ ਥਾਂ ਦੇ ਉੱਤੇ ਬਾਈ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਗਿਆ ਸੀ। ਇਸੇ ਥਾਂ ਦੇ ਉੱਤੇ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਹ ਉਹ ਟਾਹਲੀ ਆ, ਉਹ ਦਰਖਤ ਆ ਜਿੱਥੇ ਬੈਠਾ ਰਹਿੰਦਾ ਸੀ sidhu moosewala. ਜਦੋਂ ਵੀ ਉਸ ਨੂੰ ਕੋਈ ਮਿਲਣ ਆਉਂਦਾ ਸੀ ਤਾਂ ਉਹ ਇੱਥੇ ਹੀ ਇਸੇ ਹੀ ਖੇਤ ਦੇ ਵਿੱਚ ਬੈਠਾ ਹੋਇਆ ਮਿਲਦਾ ਸੀਗਾ। ਤਾਂ ਇਸੇ ਹੀ ਖੇਤ ਦੇ ਵਿੱਚ ਪਰਿਵਾਰ ਦੇ ਵੱਲੋਂ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਅੱਜ ਜਿੱਥੇ ਬੁੱਤ ਲਗਾਇਆ ਗਿਆ, ਉਸ ਦੀ ਯਾਦਗਾਰ ਬਣਾਈ ਗਈ, ਤਾਂ ਉਸ ਦੀ ਯਾਦਗਾਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਰੋਜ਼ਾਨਾ ਆਉਂਦੇ ਨੇ। ਐਤਵਾਰ ਦੇ ਦਿਨ ਤਾਂ ਥੋੜ੍ਹੀ ਜਿਹੀ ਭੀੜ ਵੱਧ ਵੀ ਜਾਂਦੀ ਆ, ਪਰ ਅੱਜ ਦਾ ਦਿਨ ਬੇਹੱਦ ਖਾਸ ਦਿਨ ਆ, ਕਿਉਂਕਿ ਅੱਜ ਸਿੱਧੂ ਨੂੰ ਚਾਹੁਣ ਵਾਲਿਆਂ ਦੇ ਲਈ ਖੁਸ਼ੀ ਦਾ ਦਿਨ ਆ। ਵੱਡਾ ਖੁਸ਼ੀ ਦਾ ਦਿਨ ਇਸ ਕਰਕੇ ਆ ਕਿਉਂਕਿ ਅੱਜ ਸਿੱਧੂ ਨਿੱਕੇ ਪੈਰੀ ਵਾਪਸ ਮੁੜ ਕੇ ਸਾਡੇ ਕੋਲ ਪਰਤਿਆ ਗਾ। ਤਾਂ ਇਸ ਕਰਕੇ ਜਿਹੜੇ ਬਹੁਤ ਸਾਰੀਆਂ ਖੁਸ਼ੀਆਂ ਨੇ, ਲੋਕ ਬਹੁਤ ਖੁਸ਼ ਨੇ, ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਅੱਜ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਪਲੇਟਫਾਰਮ ਖੋਲ੍ਹ ਕੇ ਦੇਖੀਏ ਤਾਂ ਸਿੱਧੂ ਹੋਈ ਪਈ ਆ, ਦੁਬਾਰੇ ਫੇਰ ਸਿੱਧੂ ਸਿੱਧੂ ਹੋਈ ਪਈ ਆ। ਤੇ ਆਪਣੇ ਗੀਤਾਂ ਦੇ ਵਿੱਚ ਵੀ ਅਕਸਰ ਉਹ ਗੱਲ ਕਰਦਾ ਹੁੰਦਾ ਸੀ ਕਿ ਮੇਰਾ ਨਾਂ ਚੱਲੇ ਹਰ ਥਾਂ। ਤਾਂ ਅੱਜ ਫੇਰ sidhu moosewala ਨੂੰ ਲੋਕ ਯਾਦ ਕਰ ਰਹੇ ਨੇ। ਬਾਈ ਜੀ ਹੋਰੇ ਆਏ ਨੇ, ਪੂਰਾ ਪਰਿਵਾਰ ਹੈ, ਗੱਲਬਾਤ ਕਰਦੇ ਆ ਬਾਈ ਹੋਰਾਂ ਦੇ ਨਾਲ। ਬਾਈ, ਕਿੱਥੋਂ ਆਏ ਹੋ? ਬਾਪੂ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਸਿੱਧੂ ਨਿੱਕੇ ਪੈਰੀ ਵਾਪਸ ਪਰਤਿਆ?
ਬੜੀ ਬਹੁਤ ਵਧੀਆ, ਬਹੁਤ ਖੁਸ਼ੀ, ਬਹੁਤ ਵਧੀਆ। ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਪਰਮਾਤਮਾ ਨੇ ਬਹੁਤ ਵਧੀਆ, ਮਤਲਬ ਮਾਂ ਪਿਓ ਵਾਸਤੇ ਹੁਣ ਬਹੁਤ ਜ਼ਿਆਦਾ।
ਅੱਜ ਇਹ ਤੁਹਾਡਾ ਦਿਲ ਕੀਤਾ ਕਿ ਅੱਜ ਉੱਥੇ ਜਾਈਏ ਕਿ ਬਾਈ ਨੇ ਕਿਹਾ?
ਹਾਂ, ਅੱਜ ਨਹੀਂ, ਅੱਜ ਅਸੀਂ ਸਾਰਿਆਂ ਨੇ ਕਿਹਾ ਮਤਲਬ ਵੀ ਆਪਾਂ ਜਾਣਾ ਵਾ। ਇਹ ਆਏ ਨਿਊਜ਼ੀਲੈਂਡ ਤੋਂ, ਕਹਿੰਦਾ ਮੈਂ ਵੀ ਜਾਣਾ ਜ਼ਰੂਰ, ਤੇ ਫਿਰ ਅਸੀਂ ਸਾਰੇ ਜਣੇ।
ਬਾਈ ਦਾ ਥੋੜਾ ਥੋੜਾ ਮਣੰਗਾ ਵੀ ਮਿਲਦਾ ਹਨਾ।
ਇਹ ਸਿੱਧੂ, ਇਹਨੂੰ sidhu moosewala ਕਹਿੰਦੇ ਉੱਥੇ।
ਇਹਦਾ
ਕਹਿ ਦਿੰਦੇ ਸਾਰੇ ਜਣੇ।
ਅੱਛਾ, ਸਿੱਧੂ ਮੂਸੇਵਾਲਾ ਕਹਿੰਦੇ ਆ।
ਹਾਂ, ਇਹਨੂੰ sidhu moosewala ਕਹਿੰਦੇ ਆ।
ਹਾਂ,
ਹਾਂਜੀ, ਇਹਨੂੰ ਉੱਥੇ
ਇਹ ਉੱਥੇ
ਤਾਂ ਕਰਕੇ।
ਨਾ
ਇਹਨਾਂ ਦੇ ਰਿਸ਼ਤੇਦਾਰ ਆ, ਉਹ ਸਾਡੇ ਨਾਲ ਆਏ ਇੱਥੇ, ਉਹ ਮੁੰਡੇ।
ਪੱਗ ਪੁੱਗ ਵੀ ਉਵੇਂ ਬੰਨਣੀ, ਮੁੱਛਾਂ ਵੀ ਬਾਈ ਦੀਆਂ
ਆਹ
ਹਾਂ ਹਾਂ,
ਉਵੇਂ, ਗੱਲਾਂ 'ਚ ਟੋਏ ਵੀ ਉਵੇਂ ਪੈ ਰਹੇ ਨੇ।
ਇਹਦਾ ਨਾਂ ਹੀ ਉੱਥੇ ਸਿੱਧੂ ਮੂਸੇਵਾਲਾ ਪਿਆ ਹੈ,
ਇਹਨੂੰ ਆਂਦੇ ਸਿੱਧੂ ਮੂਸੇਵਾਲਾ ਹੀ ਉੱਥੇ।
ਅੱਛਾ
ਹੋਰ ਨਹੀਂ ਇਹਨੂੰ ਕੋਈ ਇਹਦਾ ਨਾਂ ਨਹੀਂ ਸਿੱਧਾ ਕਹਿੰਦਾ ਕੋਈ ਲੈਂਦਾ।
ਆਹ
ਬਾਈ, ਗਾਣਾ ਗੁਣਾ ਵੀ ਗਾ ਲੈਂਦੇ ਹੋ?
ਨਹੀਂ ਨਹੀਂ ਬਾਈ, ਗਾਣਾ ਨਹੀਂ।
ਸੁਣਾ ਦਿਓ ਯਾਰ, ਐਂ ਕਾਹਤੋਂ ਕਰਦੇ ਹੋ?
ਨਹੀਂ ਨਹੀਂ ਬਾਈ, ਗਾਣਾ ਨਹੀਂ ਆਉਂਦਾ, ਗਾਣਾ ਆਉਂਦਾ ਹੁੰਦਾ ਮੈਂ ਸੁਣਾ ਦਿੰਦਾ।
ਇਹਨੂੰ ਰਾਹ ਜਦੋਂ ਤੁਰਿਆ ਜਾਂਦਾ ਕਿ ਨਹੀਂਗਾ, ਉਦੋਂ ਮੁੰਡੇ ਖਲੋ ਜਾਂਦੇ, ਇਹਨੂੰ ਵੇਂਹਦੇ ਆ ਸੜਕ ਤੇ ਜਦੋਂ ਕਿਸੇ ਵੇਲੇ ਜਾਵੇ ਨਾ, ਨਿਊਜ਼ੀਲੈਂਡ ਕੈਨੇਡਾ ਵੀ ਗਿਆ ਇਹ, ਤੇ ਇਹਨੂੰ ਵੇਂਹਦੇ ਆ ਵੀ ਇਹ ਸਿੱਧੂ ਮੂਸੇ ਵਾਲੇ
ਹੂੰ ਹੂੰ ਅੱਛਾ,
ਮਹਾਂਦਰਾ ਉਹਦੇ ਵਰਗਾ ਪੈਂਦਾ।
ਮਹਾਂਦਰਾ ਉਹਦੇ ਵਰਗਾ ਲੱਗਦਾ ਇਹਦਾ।
ਲੱਗਦਾ ਵੀ ਉਵੇਂ ਆ। ਉਹ ਦੇਖੋ ਬੁੱਤ ਲੱਗਿਆ ਬਾਈ ਦੀ, ਜਮਾ ਡਿੱਟੋ ਕਾਪੀ ਆ।
ਔਰ ਲਾ ਯਾਰ ਫੋਟੋ ਲਵਾ ਲਾ ਇੱਕ ਬਾਈ ਨਾਲ ਫੋਟੋ ਲਵਾ ਇੱਥੇ ਖਲੋ ਕੇ ਆ ਲਾ ਯਾਰ ਸਿੱਧੂ ਮੂਸੇ ਵਾਲਾ ਫੇਰ ਇੱਕ ਹੋਰ ਆ ਗਿਆ ਸਾਡਾ।
ਇੱਕ ਫੇਰ ਸਿੱਧੂ ਮੂਸੇ ਵਾਲਾ ਅੱਜ ਸਾਨੂੰ ਮਿਲ ਗਿਆ ਬਾਈ ਨਾਲ ਦਾ।
ਹਾਂ,
ਅੱਛਾ ਬਾਈ, ਲੋਕ ਫੋਟੋਆਂ ਵੀ ਕਰਾਉਂਦੇ ਹੋਣਗੇ ਫਿਰ?
ਬੜੀਆਂ ਫੋਟੋ ਬੜੀਆਂ, ਇਹਦਾ ਤੇ ਬਹੁਤ ਫੋਟੋ ਕਰਾਈ, ਪਤਾ ਨਹੀਂ ਕਿੰਨੇ ਮਤਲਬ ਕੀਤੀ ਸੀ।
ਕਰਾ ਲੈਂਦੇ ਕਦੀ ਕਦੀ ਕੋਈ। ਉੱਥੇ ਖਿੱਚਦੇ ਹੁੰਦੇ ਸੀ ਨਿਊਜ਼ੀਲੈਂਡ 'ਚ ਮੁੰਡੇ, ਕਦੀ ਮਿਲ ਜਾਂਦੇ ਨਾ, ਉਹ ਖਿੱਚ ਖੁੱਚ ਲੈਂਦੇ ਹੁੰਦੇ ਕਦੀ ਕਦੀ।
ਫੋਟੋਆਂ ਬਹੁਤ ਜ਼ਿਆਦਾ ਸੀ ਨਿਊਜ਼ੀਲੈਂਡ ਦੇ ਵਿੱਚ।
ਅੱਛਾ, ਪਰਿਵਾਰ ਨੂੰ ਮਿਲੇ ਹੋ ਕਦੇ, ਮਾਤਾ ਪਿਤਾ ਦੇ ਨਾਲ ਮੁਲਾਕਾਤ ਹੋਈ?
ਨਾ, ਕਦੀ ਨਹੀਂ ਮਿਲੇ, ਅੱਜ ਮਿਲਣ
ਅੱਜ ਹੀ ਮਿਲਣ ਆਏ ਸੀ।
ਅੱਜ ਮਿਲਣਾ ਏ।
ਆਏ ਪਰ ਸਬੱਬ ਨਹੀਂ ਬਣਿਆ ਹਾਲੇ।
ਉਹ ਰਿਸ਼ਤੇਦਾਰ ਸਾਨੂੰ ਆਏ ਆ ਨਾਲ ਇੱਥੇ ਆਪਣੇ ਹੈਗੇ, ਉਹਨਾਂ ਦੇ ਡੈਡੀ ਵੀ ਹੈਗੇ।
ਤਾਂ ਕਰਕੇ
ਜੀ।
ਉਹਨਾਂ ਦੇ ਰਿਸ਼ਤੇਦਾਰੀ ਉਹ ਫਿਰ ਉਹਨਾਂ ਨੇ
ਇਹ ਮੁੰਡਾ ਕਿੱਥੇ, ਉਹ ਪਰਾਂ ਚਲ ਗਿਆ।
ਅੱਛਾ, ਸਿੱਧੂ ਬਾਈ ਨੂੰ ਕਦੋਂ ਤੋਂ ਫੋਲੋ ਕਰਦੇ ਸੀਗੇ, ਕਦੋਂ ਤੋਂ ਚੰਗਾ ਲੱਗਦਾ ਸੀ?
ਫੇਰ ਆਵਾਂਗੇ ਮਿਲਣ। ਡੇ 1 ਤੋਂ ਹੀ ਅਸੀਂ ਪਹਿਲੇ ਡੇ 1 ਤੋਂ ਹੀ, ਹਾਂ, ਡੇ 1 ਤੋਂ ਸੁਣਦਾ ਆ ਰਿਹਾ ਵਾਂ।
ਡੇ 1 ਤੋਂ ਹੀ।
2017 ਜਦੋਂ ਸਟਾਰਟਿੰਗ ਹੋਈ ਸੀ ਪਹਿਲਾਂ।
ਜਦੋਂ ਸੋ ਹਾਈ ਗਾਣਾ ਨਾ ਪਹਿਲਾਂ ਉੱਚੀ, ਸੋ ਹਾਈ ਤੋਂ ਪਹਿਲਾਂ ਬੰਦੇ ਮਾਰ।
ਨਾ ਨਾ, ਸੋ ਹਾਈ ਤੋਂ ਪਹਿਲਾਂ ਜਿਹੜਾ ਬੰਦੇ ਮਾਰ, ਉਹ ਜਿਹੜਾ ਸੁਣਦੇ ਆਏ ਪਹਿਲਾਂ ਸਭ ਤੋਂ।
ਇਹ ਸਾਰੇ ਗਾਣੇ ਉਹਨਾਂ ਦੇ ਸੁਣਦੇ ਸੀ ਉੱਥੇ, ਬੜਾ ਇਹਨਾਂ ਮਤਲਬ ਬਹੁਤ ਜ਼ਿਆਦਾ ਮਤਲਬ ਸਾਡੇ।
ਸਭ ਤੋਂ ਪਹਿਲਾਂ ਹੀ, ਹਾਂ।
ਅੱਛਾ ਬਾਪੂ, ਤੁਸੀਂ ਵੀ ਸੁਣਦੇ ਹੋ?
ਹਾਂ, ਮੈਂ ਵੀ ਸੁਣਦਾ ਸਿੱਧੂ ਦੇ। ਮੁੰਡਿਆਂ ਨੇ ਸਾਡੇ ਗੱਡੀ 'ਚ ਲਾਏ ਆ ਤੇ ਕਰਨਾ ਕੀ ਆ, ਉਹ ਸਾਰੇ ਜਿਹੜੇ ਮੁੰਡਾ ਸਾਡਾ ਮੁੰਡਾ ਕੈਨੇਡਾ ਜੇ, ਇਹਦੇ ਨਾਲ ਇੱਕ ਨਿਊਜ਼ੀਲੈਂਡ ਆ, ਇਹ ਸਾਡਾ ਭਣੇਵਾਂ ਵਾ।
ਹੂੰ ਹੂੰ
ਤੇ
ਮੇਰਾ ਬੇਟਾ ਹੈ।
ਅੱਛਾ, ਤੁਹਾਡਾ ਬੇਟਾ ਹੈ ਜੀ।
ਹਾਂਜੀ, ਬੇਟਾ ਮੇਰਾ। ਇਹ
ਅੱਛਾ, ਤੁਸੀਂ ਕਿਵੇਂ ਮੰਨਦੇ ਸੀ ਸਿੱਧੂ ਮੂਸੇਵਾਲਾ ਦੀ ਸੋਚ ਨੂੰ, ਉਹਦੀ ਕਲਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਸੋਚ ਨੂੰ ਉਹਦੀ ਬਹੁਤ ਚੰਗਾ ਸੋਚ ਨੂੰ ਮੰਨਦੇ ਹਾਂ।
ਹੂੰ
ਜਿਹੜੇ ਜਿਹੜੇ ਕੰਮ ਉਹ ਕਰ ਗਿਆ, ਇਹ ਦੁਨੀਆ 'ਤੇ ਕਿਤੇ ਕਿਸੇ ਕੋਲ ਨਹੀਂ ਹੋ ਸਕਦੇ।
ਹੈਲੋ
ਹੂੰ
ਹਾਂਜੀ, ਬਹੁਤ ਚੰਗਾ ਇਹ ਸਾਡੇ ਦੁਨੀਆ ਦੇ ਉੱਤੇ ਜਿਹੜਾ ਉਹ ਆ ਗਿਆ ਨਾ, ਇਹੋ ਜਿਹਾ ਨਾਂ ਕਿਸੇ ਕੋਲ ਆਇਆ ਹੀ ਜਾਣਾ ਵਾ।
ਆ ਜਾ ਆ ਜਾ।
ਤੁਹਾਡੇ ਪੁੱਤ ਦੀ ਸ਼ਕਲ ਸਿੱਧੂ ਨਾਲ ਮਿਲਦੀ ਹੈ, ਕਿੰਨਾ ਕੁ ਖੁਸ਼ੀ ਹੁੰਦੀ ਹੈ?
ਹਾਂਜੀ ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੇਖ ਕੇ ਵੀ ਸਾਡਾ ਪੁੱਤ ਦੀ ਉਸ ਤਰ੍ਹਾਂ ਦੀ ਸ਼ਕਲ ਆ।
ਹੂੰ ਹੂੰ ਤਾਂ ਬਿਲਕੁਲ ਅੱਜ ਸਿੱਧੂ ਨੂੰ ਚਾਹੁਣ ਵਾਲੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਆ। ਇੱਧਰ ਬਾਈ ਹੋਰੇ ਵੀ ਆਏ ਹੋਏ ਨੇ। ਬਾਈ, ਕਿੱਥੋਂ ਆਏ ਹੋ?
ਅਸੀਂ ਬਾਈ ਜੀ ਮਲੇਰਕੋਟਲੇ ਤੋਂ ਆਏ ਹਾਂ।
ਮਲੇਰਕੋਟਲੇ ਤੋਂ ਆਏ।
ਹਾਂਜੀ।
ਕੀ ਕਾਰਨ ਅੱਜ ਇੱਥੇ ਆਉਣ ਦਾ? ਖੁਸ਼ੀ ਸੀ ਤਾਂ ਆਏ ਹੋ ਕਿ ਵੈਸੇ ਆਉਂਦੇ ਰਹਿੰਦੇ ਹੋ?
ਨਹੀਂ ਨਹੀਂ, ਬਹੁਤ ਜ਼ਿਆਦਾ ਖੁਸ਼ੀ ਸੀ, ਪਹਿਲੀ ਵਾਰੀ ਆਏ ਹਾਂ ਅਸੀਂ।
ਅੱਛਾ, ਪਹਿਲੀ ਵਾਰੀ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਹੂੰ
ਇੱਧਰ ਲਾਗਲੇ ਪਿੰਡ ਖੇਡਣ ਆਏ ਸੀ ਅਤੇ ਉੱਥੇ ਮੁੰਡੇ ਕਹਿੰਦੇ ਵੀ ਆਪਾਂ ਜ਼ਰੂਰ ਜਾ ਕੇ ਆਉਣਾ ਸਮਾਧ 'ਤੇ, ਅਤੇ ਸਾਨੂੰ ਬਹੁਤ ਉਰੇ ਆ ਕੇ ਖੁਸ਼ੀ ਮਹਿਸੂਸ ਹੁੰਦੀ ਆ।
ਹੂੰ ਕੀ ਲੱਗਦਾ ਇਸ ਛੋਟੇ ਸਿੱਧੂ ਤੋਂ ਕੀ ਉਮੀਦਾਂ ਕੀ ਨੇ ਯੂਥ ਨੂੰ, ਕਿ ਪਹਿਲਾਂ ਵਰਗੇ ਸਿੱਧੂ ਵਾਂਗੂ ਗੀਤ ਸੁਣਨੇ ਆ, ਕਿਸ ਤਰ੍ਹਾਂ ਦੀ ਕਲਮ ਜਾਂ ਉਸ ਤਰ੍ਹਾਂ ਦਾ ਕੀ ਉਮੀਦਾਂ ਕੀ ਨੇ?
ਉਮੀਦਾਂ ਤਾਂ ਯਾਰ ਖਰੀਆਂ ਹੀ ਨੇ ਵੀ ਉਹ ਜਿਹਾ ਹੀ ਬਣ ਕੇ ਆਵੇ ਤਾਂ ਬਾਹਲਾ ਸਵਾਦ ਆਊ।
ਸਵਾਦ ਆਊ।
ਹਾਂ, ਸਵਾਦ ਫੁੱਲ ਸਵਾਦ ਆਊ।
ਅੱਜ ਫੇਰ ਸਿੱਧੂ ਸਿੱਧੂ ਹੋਈ ਪਈ ਹੈ ਸੋਸ਼ਲ ਮੀਡੀਆ ਤੇ।
ਬਿਲਕੁਲ ਬਿਲਕੁਲ ਵੀਰੇ, ਸਿੱਧੂ ਆਲਵੇਜ ਹੋਊਗੀ, ਜਦ ਤੱਕ ਜਿਉਂਦੇ ਰਹਾਂਗੇ ਆਲਵੇਜ ਸਿੱਧੂ ਸਿੱਧੂ ਹੀ ਹੋਊ।
ਰਹਿੰਦੀ ਦੁਨੀਆ ਤੱਕ ਨਾਂ ਰਹੂਗਾ।
ਇਨਸਾਫ ਲੱਗਦਾ ਸਿੱਧੂ ਨੂੰ ਮਿਲੂਗਾ?
ਮਿਲਣਾ ਚਾਹੀਦਾ, ਪਰ ਸਰ ਮੁਸ਼ਕਲ ਆ, ਸਰਕਾਰਾਂ ਨਹੀਂ ਸਾਥ ਦੇ ਰਹੀਆਂ।
ਅੱਛਾ ਬਾਈ, ਜੇ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਲੜਨਾ ਚਾਹਣ, ਕੀ ਉਹਨਾਂ ਨੂੰ ਲੜਨਾ ਚਾਹੀਦਾ ਚੋਣ? ਚੋਣਾਂ ਦਾ ਸਮਾਂ ਗਾ, ਲੋਕ ਸਭਾ ਦੀਆਂ ਚੋਣਾਂ ਦਾ, ਕਿ ਮੂਸੇਵਾਲੇ ਦੇ ਪਿਤਾ ਚੋਣ ਲੜਨ? ਬਹੁਤ ਸਾਰੇ ਲੋਕ ਕਹਿ ਰਹੇ ਨੇ, ਬਹੁਤ ਸਾਰੇ ਨਹੀਂ ਕਹਿ ਰਹੇ ਨੇ। ਤੁਸੀਂ ਕਿਵੇਂ ਮੰਨਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਚੋਣ ਲੜਨੀ ਚਾਹੀਦੀ ਹੈ?
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਸਾਹਿਬ ਉਹਨਾਂ ਦੇ ਚੋਣ ਲੜਨ ਤੇ ਉਹਨਾਂ ਦਾ ਬਹੁਤ ਬੈਨੀਫਿਟ ਮਿਲੂ ਉਹਦੇ 'ਚ ਉਹਨਾਂ ਨੂੰ।
ਤਾਂ ਬਿਲਕੁਲ ਸਿੱਧੂ ਨੂੰ ਚਾਹੁਣ ਵਾਲੇ ਅੱਜ ਕੋਨੇ-ਕੋਨੇ ਤੋਂ ਜਿਹੜੇ ਜਿਨ੍ਹਾਂ ਤੋਂ ਪਿੰਡ ਪਹੁੰਚਿਆ ਜਾ ਰਿਹਾ, ਉਹ ਪਿੰਡ ਪਹੁੰਚ ਰਹੇ ਨੇ, ਨਹੀਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੇ ਵੱਖ-ਵੱਖ ਪਲੇਟਫਾਰਮਾਂ ਦੇ ਰਾਹੀਂ ਮਾਤਾ ਪਿਤਾ ਨੂੰ ਵਧਾਈਆਂ ਦੇ ਰਹੇ ਨੇ, ਆਪਣੀ ਖੁਸ਼ੀ ਸਾਂਝੀ ਕਰ ਰਹੇ ਨੇ। ਸਿੱਧੂ ਨਿੱਕੇ ਪਾਰੀ ਫਿਰ ਵਾਪਸ ਪਰਤਿਆ ਗਾ। 1.75 ਸਾਲ ਤੋਂ ਬਾਅਦ ਜਿਹੜਾ ਇਸ ਘਰ ਦੇ ਵਿੱਚ, ਇਸ ਹਵੇਲੀ ਦੇ ਵਿੱਚ, ਪਿੰਡ ਦੇ ਵਿੱਚ ਖੁਸ਼ੀਆਂ ਆਈਆਂ ਨੇ, ਉਸ ਦੀ ਕਮੀ ਤਾਂ ਮਹਿਸੂਸ ਜ਼ਰੂਰ ਹੁੰਦੀ ਹੋਵੇਗੀ। ਭਾਵੁਕ ਦਿਨ ਨੇ ਅੱਜ, ਖੁਸ਼ੀ ਦਾ ਵੀ ਦਿਨ ਆ, ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਕਹਿੰਦੇ ਜੋ ਪਰਮਾਤਮਾ ਦਾ ਭਾਣਾ ਹੁੰਦਾ ਉਸ ਭਾਣੇ ਨੂੰ ਮੰਨਣਾ ਪੈਂਦਾ ਗਾ। ਮਾਤਾ ਪਿਤਾ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਸਿੱਧੂ ਨੂੰ ਇਨਸਾਫ ਮਿਲੇ, ਪਰ ਉਹ ਪਰਮਾਤਮਾ ਨੇ ਤਾਂ ਜਿਹੜਾ ਇਨਸਾਫ ਕਰਤਾ, ਉਸ ਪਰਮਾਤਮਾ ਨੇ ਫਿਰ ਪੁੱਤ ਦੀ ਦਾਤ ਇਸ ਘਰ ਦੇ ਵਿੱਚ ਬਖਸ਼ਤੀ। ਇਹ ਲੱਖਾਂ ਲੋਕਾਂ ਦੀਆਂ ਅਰਦਾਸਾਂ ਸੀ, ਲੱਖਾਂ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਸੀ ਪਰਮਾਤਮਾ ਅੱਗੇ ਕਿ ਦੁਬਾਰੇ ਸਿੱਧੂ ਨਿੱਕੇ ਪੈਰੀ ਵਾਪਸ ਆਵੇ। ਉਸ ਦੀ ਭੂਆ ਜਸਵਿੰਦਰ ਬਰਾੜ ਦੇ ਵੱਲੋਂ ਬੀਤੇ ਦਿਨ ਗੀਤ ਵੀ ਗਾਇਆ ਗਿਆ ਤੇ ਲਗਾਤਾਰ ਇਹ ਜਿਹੜੀਆਂ ਖਬਰਾਂ ਚੱਲ ਰਹੀਆਂ ਸੀ ਤੇ ਅੱਜ ਉਹਨਾਂ ਖਬਰਾਂ ਦਾ, ਉਹਨਾਂ ਅਰਦਾਸਾਂ ਦਾ ਬੂਰ ਪਿਆ ਗਿਆ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਂ Rajdeep Singh ਨੂੰ ਦਿਓ ਇਜਾਜ਼ਤ, ਦੇਖਦੇ ਰਹੋ the impact Moosa.